ਅੱਜ ਕੱਲ ਦੁੱਖ ਵੱਡਾ ਹੋ ਗਿਆ, ਰਿਸ਼ਤੇ ਛੋਟੇ ਹੋ ਗਏ ਆ। ਆਪਣੇ ਭੈਣ ਭਰਾ ਤੋਂ ਬਿਨਾਂ ਕੁਝ ਚੰਗਾ ਨਹੀਂ ਸੀ ਲੱਗਦਾ ਹੁੰਦਾ। ਦੁੱਖ ਸੁੱਖ ਹੁੰਦੇ ਸੀਗੇ, ਸਾਰੇ ਰਲ ਮਿਲ ਕੇ ਵੰਡ ਲੈਂਦੇ ਸੀਗੇ ਤੇ ਦੁੱਖ ਫਿਰ ਦੁੱਖ ਨਹੀਂ ਸੀ ਲੱਗਦਾ ਹੁੰਦਾ। ਉਹ ਸਾਰਾ ਕੁਝ ਹੈਗਾ, ਵਧੀਆ ਕੰਮ ਹੈਗਾ, ਲੋਕੀ ਬਹੁਤ ਪਿਆਰ ਕਰਦੇ ਨੇ। ਸਰਦੂਲ ਜੀ ਦੀ ਕਮੀ ਉਹ ਤਾਂ ਰਹੇਗੀ ਤੇ ਫਿਰ ਉਹ ਤਾਂ ਹਮੇਸ਼ਾ ਹੀ ਅੰਦਰ ਕਮੀ ਰਹੇਗੀ। ਹਾਂਜੀ, ਉਹਨਾਂ ਨੇ ਬਹੁਤ ਖੁਸ਼ ਹੋਣਾ ਸੀ ਕਿਉਂਕਿ ਉਹ ਕਾਮੇਡੀ ਫਿਲਮਾਂ ਜ਼ਿਆਦਾ ਪਸੰਦ ਕਰਦੇ ਸੀਗੇ, ਕਿਉਂਕਿ ਆਪ ਵੀ ਜ਼ਿਆਦਾ ਰੌਣਕਾਂ ਲਾ ਕੇ ਰੱਖਦੇ ਸੀ, ਕਾਮੇਡੀ ਕਰਦੇ ਸੀਗੇ, ਹਸਾਉਂਦੇ ਰਹਿੰਦੇ ਸੀ। ਜਿੱਥੇ ਬਹਿ ਜਾਂਦੇ ਸੀ ਮਹਿਫਲਾਂ ਲੱਗ ਜਾਂਦੀਆਂ ਸੀ ਔਰ ਹਸਾ ਹਸਾ ਕੇ ਲੋਟ-ਪੋਟ ਕਰ ਦਿੰਦੇ ਸੀ। ਕਿਉਂਕਿ ਅਸੀਂ ਹੈ ਤਾਂ ਇੱਕੋ ਹੀ ਹੈ, ਇੱਕ ਲੀਕ ਦੇ ਹੋਣ ਨਾਲ ਇੱਕ ਘਰ ਦੇ ਵਿੱਚ ਜੇ ਇੱਕ ਦੀਵਾਰ ਹੋ ਜਾਵੇ ਤਾਂ ਉਹ ਜਿਹੜਾ ਇੱਕ ਫੀਲਿੰਗ ਹੁੰਦੀ ਹੈ ਘਰ ਦੀ, ਰਿਸ਼ਤਿਆਂ ਦੀ, ਉਹ ਤਾਂ ਨਹੀਂ ਖਤਮ ਹੁੰਦੀ ਹੈਗੀ।
ਸਤਿ ਸ਼੍ਰੀ ਅਕਾਲ, Punjabi Grooves ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਫਿਲਮ ਅੰਨੀ ਦੇ ਮਜ਼ਾਕ ਦੇ ਪ੍ਰੀਮੀਅਰ ਤੇ ਪਹੁੰਚਾ ਤੇ amar noori ਮੈਮ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਬਹੁਤ ਵਧੀਆ।
ਬਹੁਤ ਬਹੁਤ ਵਧਾਈਆਂ, ਤੁਹਾਡੀ ਫਿਲਮ ਬਹੁਤ ਜ਼ਿਆਦਾ ਦਰਸ਼ਕਾਂ ਨੂੰ ਪਸੰਦ ਆ ਰਹੀ ਹੈ। ਬਹੁਤ ਸੋਹਣਾ ਤੇ ਵੱਖਰਾ ਕਰੈਕਟਰ ਤੁਹਾਡਾ, ਬਹੁਤ ਵੱਖਰੇ ਅੰਦਾਜ਼ 'ਚ ਨਜ਼ਰ ਆਏ ਹੋ। ਕੀ ਮਹਿਸੂਸ ਕਰ ਰਹੇ ਹੋ, ਇੰਨੇ ਲੋਕ ਫਿਲਮ ਨੂੰ ਪਸੰਦ ਕਰ ਰਹੇ ਹੈ?
ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਹਾਡੇ ਕੰਮ ਨੂੰ, ਤੁਹਾਡੀ ਫਿਲਮ ਹਿੱਟ ਹੁੰਦੀ ਹੈ। ਕਿੰਨੇ ਕਲਾਕਾਰ ਹਿੱਟ ਹੋ ਜਾਂਦੇ ਇੱਕ ਹਿੱਟ ਫਿਲਮ ਦੇ ਨਾਲ। ਜਿੰਨੇ ਵੀ ਕਲਾਕਾਰ ਵਿੱਚ ਕੰਮ ਕਰਦੇ ਹੁੰਦੇ ਫਿਲਮ ਦੇ, ਉਹ ਸਾਰੇ ਹਿੱਟ ਹੋ ਜਾਂਦੇ ਆ ਔਰ ਸਾਰਿਆਂ ਦੇ ਕੰਮ ਦੀ ਸਰਾਹਨਾ ਹੁੰਦੀ ਆ ਤੇ ਸਾਰਿਆਂ ਨੂੰ ਖੁਸ਼ੀ ਹੁੰਦੀ ਆ। ਸੋ ਇਹ ਫਿਲਮ ਬਹੁਤ ਵਧੀਆ ਹੈ, ਬਹੁਤ ਹਸਾਉਂਦੀ ਵੀ ਆ ਤੇ ਵਿੱਚ ਵਿੱਚ ਇਮੋਸ਼ਨਸ ਵੀ ਹੈਗੇ ਨੇ ਜਿਹੜੇ ਤੁਹਾਨੂੰ ਜ਼ਿੰਦਗੀ ਦੇ ਨੇੜੇ ਆ, ਬਹੁਤ ਜ਼ਿਆਦਾ ਰਿਸ਼ਤਿਆਂ ਦੀ ਅਹਿਮੀਅਤ ਕੀ ਆ ਤੇ ਉਹ ਦਿਖਾਉਂਦੀ ਵੀ ਆ ਕਿਤੇ ਕਿਤੇ ਵੀ ਕਿਸ ਤਰ੍ਹਾਂ ਤੁਹਾਡੀ ਜਦੋਂ ਲੋੜ ਪੈਂਦੀ ਆ, ਕਿਵੇਂ ਕਈ ਲੋਕ ਤੁਹਾਡੇ ਤੋਂ ਪਾਸੇ ਭੱਜ ਜਾਂਦੇ ਨੇ।
ਬਹੁਤ ਸਾਰੇ ਰਿਸ਼ਤਿਆਂ ਦੀ ਗੱਲ ਹੋਈ ਹੈ ਫਿਲਮ ਦੇ ਵਿੱਚ, ਭੈਣ ਭਰਾ ਦੇ ਰਿਸ਼ਤੇ ਨੂੰ ਦਿਖਾਇਆ ਗਿਆ, ਯਾਰੀ ਦੋਸਤੀ ਦੇ ਰਿਸ਼ਤੇ ਨੂੰ ਦਿਖਾਇਆ ਗਿਆ, ਪਿਓ ਧੀ ਦੇ, ਮਾਂ ਧੀ ਦੇ ਰਿਸ਼ਤੇ ਨੂੰ ਦਿਖਾਇਆ ਗਿਆ। ਤੇ ਅੱਜ ਕੱਲ੍ਹ ਦੇ ਰਿਸ਼ਤਿਆਂ 'ਚ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਉਹ ਚੀਜ਼ ਮਿਸ ਹੁੰਦੀ ਜਾ ਰਹੀ ਹੈ ਕਿ ਅੱਜ ਕੱਲ੍ਹ ਭੈਣ ਭਰਾ ਕਿਸੇ ਦਾ ਮਤਲਬ ਨਹੀਂ ਉਨੀ ਸਪੋਰਟ ਕਰਦਾ ਜਿੰਨੇ ਪਹਿਲਾਂ ਕਰਦੇ ਸੀਗੇ?
ਬਿਲਕੁਲ, ਜਦੋਂ ਸਾਡਾ ਜ਼ਮਾਨਾ ਹੁੰਦਾ ਸੀਗਾ, ਸਾਨੂੰ ਇੱਦਾਂ ਹੀ ਹੁੰਦਾ ਸੀ ਕਿ ਆਪਣੇ ਭੈਣ ਭਰਾ ਤੋਂ ਬਿਨਾਂ ਕੁਝ ਚੰਗਾ ਨਹੀਂ ਸੀ ਲੱਗਦਾ ਹੁੰਦਾ। ਦੁੱਖ ਸੁੱਖ ਹੁੰਦੇ ਸੀਗੇ, ਸਾਰੇ ਰਲ ਮਿਲ ਕੇ ਵੰਡ ਲੈਂਦੇ ਸੀਗੇ ਤੇ ਦੁੱਖ ਫਿਰ ਦੁੱਖ ਨਹੀਂ ਸੀ ਲੱਗਦਾ ਹੁੰਦਾ, ਕਿਉਂਕਿ ਸਾਰੇ ਨਾਲ ਖੜ੍ਹੇ ਹੁੰਦੇ ਸੀਗੇ। ਸੋ ਉਹ ਦੁੱਖ ਬਹੁਤ ਛੋਟਾ ਹੋ ਜਾਂਦਾ ਸੀਗਾ ਰਿਸ਼ਤਿਆਂ ਦੇ ਸਾਹਮਣੇ। ਅੱਜ ਕੱਲ ਦੁੱਖ ਵੱਡਾ ਹੋ ਗਿਆ, ਰਿਸ਼ਤੇ ਛੋਟੇ ਹੋ ਗਏ ਆ।
ਕਿਉਂਕਿ ਅੱਜ ਕੱਲ੍ਹ ਦੇ ਰਿਸ਼ਤੇ ਪਹਿਲਾਂ ਵਾਂਗੂ ਨਹੀਂ ਰਹੇ, ਹੈ ਨਾ? ਤੇ ਇਸ ਫਿਲਮ ਦੇ ਵਿੱਚ ਕੰਪਲੀਟ ਫਿਲਮ ਹੈ, ਹਰ ਇੱਕ ਇਮੋਸ਼ਨ ਨੂੰ ਥੋੜ੍ਹਾ ਥੋੜ੍ਹਾ ਇਮੋਸ਼ਨਲ ਵੀ ਹੈ, ਫਨੀ ਵੀ ਹੈ, ਰਿਸ਼ਤਿਆਂ ਨੂੰ ਵੀ ਤਰਜੀਹ ਦਿੱਤੀ ਗਈ ਹੈ ਕਿ ਹਾਂ ਇੰਪੋਰਟੈਂਸ ਦਿੱਤੀ ਗਈ ਹੈ, ਸਭ ਕੁਝ ਪਰਫੈਕਟ ਹੈ। ਪਰੀ ਦੀ ਡੈਬਿਊ ਫਿਲਮ ਸੀ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਪਰੀ ਬਹੁਤ ਪਿਆਰੀ ਬੇਟੀ ਆ ਔਰ ਉਹਨੇ ਬਹੁਤ ਸੋਹਣਾ ਕੰਮ ਕੀਤਾ ਫਿਲਮ 'ਚ, ਸੋਹਣੀ ਬਹੁਤ ਲੱਗਦੀ ਹੈ, ਵਾਕਈ ਪਰੀ ਹੋਈ ਆ ਉਹ ਤਾਂ। ਕਿਉਂਕਿ ਪਹਿਲੀ ਫਿਲਮ ਹੋਣ ਕਰਕੇ ਉਹਨੇ ਪਹਿਲਾਂ ਕਦੇ ਨਾ ਸਿੱਖੀ ਐਕਟਿੰਗ, ਨਾ ਉਹਨੇ ਕਦੇ ਕੰਮ ਕੀਤਾ ਸੀਗਾ ਤੇ ਉਹਨੇ ਇੰਨਾ ਸੋਹਣਾ ਐਕਟ ਕੀਤਾ, ਇੰਨਾ ਸੋਹਣਾ ਕੰਮ ਕੀਤਾ, ਬਹੁਤ ਵਧੀਆ ਫਿਲਮ 'ਚ ਜੱਚ ਰਹੀ ਹੈ, ਬਹੁਤ ਬਹੁਤ ਵਧੀਆ। ਮੇਰੇ ਵੱਲੋਂ ਉਹਨੂੰ ਬਹੁਤ ਮੁਬਾਰਕਾਂ। ਆਉਣ ਵਾਲੇ ਟਾਈਮ ਦੇ ਵਿੱਚ ਉਹ ਬਹੁਤ ਅੱਗੇ ਜਾਏਗੀ।
ਅੱਜ amar noori ma'am, ਤੁਹਾਡੇ ਕੋਲ ਸਭ ਕੁਛ ਹੈ ਨਾ, ਕੰਮ ਸੋਹਣਾ ਮਿਲ ਰਿਹਾ ਹੈ, ਇੰਡਸਟਰੀ ਦੇ ਵਿੱਚ ਸੋਹਣਾ ਚੱਲ ਵੀ ਰਿਹਾ, ਤੁਹਾਨੂੰ ਕਿਹੜੀ ਚੀਜ਼ ਦੀ ਕਮੀ ਮਹਿਸੂਸ ਅੱਜ ਵੀ ਹੁੰਦੀ, ਕਿ ਕਿਹੜੀ ਚੀਜ਼ ਦਾ ਗਿਲਟ ਅੱਜ ਵੀ ਫੀਲ ਹੁੰਦਾ?
ਕਮੀ ਤਾਂ ਕੁਛ ਰਿਸ਼ਤੇ ਐਸੇ ਹੁੰਦੇ ਤੁਹਾਡੀ ਜ਼ਿੰਦਗੀ ਦੇ ਵਿੱਚ ਨਾ, ਜਿਹੜੇ ਤੁਹਾਡੀ ਰੂਹ ਹੁੰਦੀ ਆ, ਤੇ ਜਦੋਂ ਉਹ ਰਿਸ਼ਤੇ ਚਲੇ ਜਾਣ, ਉਹ ਤਾਂ ਕਮੀ ਕਦੇ ਹੈ ਨਾ ਤੁਹਾਨੂੰ ਪੂਰੀ ਨਹੀਂ ਹੋ ਸਕਦੀ। ਸੋ ਸਾਰਾ ਕੁਛ ਹੈਗਾ, ਵਧੀਆ ਕੰਮ ਹੈਗਾ, ਲੋਕੀ ਬਹੁਤ ਪਿਆਰ ਕਰਦੇ ਨੇ। ਸਰਦੂਲ ਜੀ ਦੀ ਕਮੀ ਉਹ ਤਾਂ ਰਹੇਗੀ ਅਤੇ ਫਿਰ ਉਹ ਤਾਂ ਹਮੇਸ਼ਾ ਹੀ ਅੰਦਰ ਕਮੀ ਰਹੇਗੀ।
ਉਹਨਾਂ ਨੂੰ ਵੀ ਮਤਲਬ ਲੋਕਾਂ ਨੇ ਬਹੁਤ ਪਸੰਦ ਕੀਤਾ, ਜਦੋਂ ਵੀ ਉਹਨਾਂ ਦਾ ਜ਼ਿਕਰ ਹੁੰਦਾ ਹਰ ਕੋਈ ਇਮੋਸ਼ਨਲ ਹੋ ਜਾਂਦਾ, ਭਾਵੁਕ ਹੋ ਜਾਂਦਾ। ਤੁਸੀਂ ਵੀ ਹੁਣ ਇਮੋਸ਼ਨਲ ਹੋ ਰਹੇ ਹੋ। ਜਦ ਅਗਰ ਉਹ ਅੱਜ ਤੁਹਾਡੇ ਨਾਲ ਹੁੰਦੇ ਤਾਂ ਤੁਹਾਡੇ ਕੰਮ ਦੇਖਦੇ ਕੀ ਕਹਿੰਦੇ, ਕਿਹੜਾ ਉਹ ਲਫ਼ਜ਼ ਯੂਜ਼ ਕਰਦੇ ਕਿ ਹਾਂ ਤੂੰ ਆਹ ਬਹੁਤ ਸੋਹਣਾ ਕੀਤਾ?
ਹਾਂਜੀ, ਉਹਨਾਂ ਨੇ ਬਹੁਤ ਖੁਸ਼ ਹੋਣਾ ਸੀ, ਕਿਉਂਕਿ ਉਹ ਕਾਮੇਡੀ ਫਿਲਮਾਂ ਜ਼ਿਆਦਾ ਪਸੰਦ ਕਰਦੇ ਸੀਗੇ, ਕਿਉਂਕਿ ਆਪ ਵੀ ਜ਼ਿਆਦਾ ਰੌਣਕਾਂ ਲਾ ਕੇ ਰੱਖਦੇ ਸੀ, ਕਾਮੇਡੀ ਕਰਦੇ ਸੀਗੇ, ਹਸਾਉਂਦੇ ਰਹਿੰਦੇ ਸੀ। ਜਿੱਥੇ ਬਹਿ ਜਾਂਦੇ ਸੀ ਮਹਿਫਲਾਂ ਲੱਗ ਜਾਂਦੀਆਂ ਸੀ ਔਰ ਹਸਾ ਹਸਾ ਕੇ ਲੋਟ ਪੋਟ ਕਰ ਦਿੰਦੇ ਸੀ। ਅਤੇ ਉਹ ਜਿਹੜੇ ਸੀਰੀਅਲ ਜਾਂ ਸ਼ੋਜ਼ ਵੀ ਹੁੰਦੇ ਸੀ, ਕਾਮੇਡੀ ਸ਼ੋਜ਼, ਉਹ ਜ਼ਿਆਦਾ ਪਸੰਦ ਕਰਦੇ ਸੀ। ਜਿਵੇਂ ਕਪਿਲ ਸ਼ਰਮਾ ਦਾ ਸ਼ੋਅ ਦੇਖਦੇ ਹੁੰਦੇ ਸੀਗੇ, ਪਾਕਿਸਤਾਨੀ ਸ਼ੋਜ਼ ਵੀ ਦੇਖਦੇ ਹੁੰਦੇ ਸੀਗੇ ਅਤੇ ਇੱਦਾਂ ਦੀਆਂ ਫਿਲਮਾਂ ਵੀ ਪਸੰਦ ਕਰਦੇ ਸੀ। ਜੇ ਉਹ ਹੁੰਦੇ ਤਾਂ ਉਹਨਾਂ ਨੇ ਬਹੁਤ ਹੱਸਣਾ ਸੀ, ਬੜਾ ਖੁਸ਼ ਹੋਣਾ ਸੀਗਾ।
ਬਿਲਕੁਲ। ਇਸੇ ਫਿਲਮ ਦੀ ਜੇਕਰ ਗੱਲ ਕਰੀਏ ਤਾਂ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਨੂੰ ਹਨਾ ਇਕੱਠੇ ਦਿਖਾਇਆ ਗਿਆ ਫਿਲਮਾਂ ਦੇ ਜ਼ਰੀਏ ਹੀ ਸਹੀ, ਮਗਰ ਇਕੱਠੇ ਨਜ਼ਰ ਆਉਂਦੀ ਹੈ ਹਨਾ, ਤੇ ਉਸ ਚੀਜ਼ ਦੀ ਕਿੰਨੀ ਕੁ ਕਮੀ ਮਤਲਬ ਪੂਰੀ ਤਾਂ ਨਹੀਂ ਹੋ ਪਾਉਂਦੀ, ਲੇਕਿਨ ਕਿਹੋ ਜਿਹਾ ਮਹਿਸੂਸ ਹੁੰਦਾ ਜਦੋਂ ਦੋਵੇਂ ਪੰਜਾਬ ਰਲ ਕੇ ਕਿਸੇ ਇੱਕ ਪ੍ਰੋਜੈਕਟ ਦੇ ਵਿੱਚ ਕੰਮ ਕਰਦੇ ਆ?
ਕਿਉਂਕਿ ਅਸੀਂ ਹੈ ਤਾਂ ਇੱਕੋ ਹੀ ਆ, ਇੱਕ ਲੀਕ ਦੇ ਹੋਣ ਨਾਲ ਇੱਕ ਘਰ ਦੇ ਵਿੱਚ ਜੇ ਇੱਕ ਦੀਵਾਰ ਹੋ ਜਾਵੇ ਤਾਂ ਉਹ ਜਿਹੜਾ ਇੱਕ ਫੀਲਿੰਗ ਹੁੰਦੀ ਹੈ ਘਰ ਦੀ ਰਿਸ਼ਤਿਆਂ ਦੀ, ਉਹ ਤਾਂ ਨਹੀਂ ਖਤਮ ਹੁੰਦੀ ਹੈਗੀ। ਅਤੇ ਇਸ ਕਰਕੇ ਭਾਵੇਂ ਉਹ ਦੂਸਰੇ ਪੰਜਾਬ ਤੋਂ ਨੇ, ਲਹਿੰਦੇ ਪੰਜਾਬ ਤੋਂ ਨੇ, ਪਰ ਉਹ ਫੀਲ ਤਾਂ ਸਾਡਾ ਹੈਗਾ ਹੀ ਆ ਨਾ, ਜਿਹੜਾ ਭੈਣ ਭਰਾਵਾਂ ਵਾਲਾ ਇੱਕ ਪਰਿਵਾਰ ਦਾ ਹੁੰਦਾ ਹੈ। ਸੋ ਅਸੀਂ ਇੱਕ ਆਰਟਿਸਟ ਜਿਹੜੇ ਹੈਗੇ, ਜਦੋਂ ਵੀ ਅਸੀਂ ਇਕੱਠੇ ਹੁੰਦੇ ਹਾਂ, ਕੰਮ ਕਰੀਦਾ, ਕਿਤੇ ਕਿਤੇ ਸ਼ੋਜ਼ 'ਤੇ ਇਕੱਠੇ ਹੋ ਜਾਈਏ ਜਾਂ ਫਿਰ ਕਿਸੇ ਫਿਲਮ 'ਚ ਕੰਮ ਕਰਨਾ ਹੁੰਦਾ, ਅਸੀਂ ਬਹੁਤ ਹੀ ਇੰਜੋਏ ਕਰਦੇ ਹਾਂ। ਨਾਸਿਰ ਸਰ ਜੀ ਬਹੁਤ ਨਾਈਸ ਨੇ, ਅਸੀਂ ਬਹੁਤ ਇੰਜੋਏ ਕੀਤਾ ਉਹਨਾਂ ਨਾਲ ਬੈਠ ਕੇ, ਗੱਲਾਂ ਸੁਣੀਆਂ ਬਹੁਤ। ਉਹ ਆਪਣੇ ਜਿਹੜਾ ਇੱਧਰਲਾ ਪੰਜਾਬ, ਇੱਧਰ ਦੇ ਲੋਕਾਂ ਨੂੰ ਬੜਾ ਪਿਆਰ ਕਰਦੇ ਨੇ, ਬਹੁਤ ਇਹਤਰਾਮ ਕਰਦੇ ਨੇ। ਔਰ ਇਫਤਖਾਰ ਠਾਕੁਰ ਜੀ ਦੇ ਨਾਲ ਵੀ ਮੈਂ ਦੋ ਫਿਲਮਾਂ ਕੀਤੀਆਂ ਨੇ, ਇੱਕ ਇਹ ਫਿਲਮ 'ਚ ਕੀਤਾ, ਇੱਕ ਮੇਰੀ ਫਿਲਮ ਆ ਰਹੀ ਹੈ ਸਿੱਧੂਜ਼ ਆਫ ਸਾਊਥ ਹਾਲ, ਉਹਦੇ ਵਿੱਚ ਵੀ ਇਫਤਖਾਰ ਠਾਕੁਰ ਜੀ ਨੇ ਕੰਮ ਕੀਤਾ। ਬਹੁਤ ਅੱਛਾ ਲੱਗਿਆ ਇਹਨਾਂ ਨਾਲ ਕੰਮ ਕਰਕੇ, ਬੜੇ ਵੱਡੇ ਕਲਾਕਾਰ ਨੇ ਇਹ। ਸੋ ਇਹਨਾਂ ਤੋਂ ਸਿੱਖਿਆ ਵੀ ਬਹੁਤ ਕੁਛ ਆ ਔਰ ਦੋ ਪੰਜਾਬਾਂ ਦਾ ਮੇਲ ਵੀ ਹੋ ਗਿਆ ਹੈ।
ਤੇ ਸਾਡੇ ਵੱਲੋਂ ਵੀ ਤੁਹਾਡੀ ਫਿਲਮ ਨੂੰ ਬਹੁਤ ਬਹੁਤ ਵਿਸ਼ੇਸ, ਆਲਰੇਡੀ ਬਹੁਤ ਸੋਹਣਾ ਕੰਮ ਕਰ ਰਹੇ ਤੁਸੀਂ। ਜਾਂਦੇ ਜਾਂਦੇ ਆਡੀਅੰਸ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਇਹ ਕਹਾਂਗੀ, ਹੱਸਦੇ ਰਹਿਣ, ਖੁਸ਼ ਰਹਿਣ, ਪਰਮਾਤਮਾ ਇਹਨਾਂ ਦੇ ਵਿਹੜਿਆਂ ਦੇ ਵਿੱਚ ਹਮੇਸ਼ਾ ਖੁਸ਼ੀਆਂ ਹੀ ਖੁਸ਼ੀਆਂ ਦੇਵੇ ਔਰ ਇਹ ਰਿਸ਼ਤੇ ਹਮੇਸ਼ਾ ਬਰਕਰਾਰ ਰਹਿਣ, ਇਹਨਾਂ ਦੇ ਆਪਸ ਵਿੱਚ ਮੇਲ ਰਵੇ, ਸਾਰੇ ਰਿਸ਼ਤਿਆਂ ਦੇ ਵਿੱਚ ਤੰਦਰੁਸਤ ਰਹਿਣ, ਮੇਰਾ ਪੰਜਾਬ ਹਮੇਸ਼ਾ ਹੱਸਦਾ ਵਸਦਾ ਰਹੇ।
Thank you so much ma'am.
Thank you.